ਜੈਸੀ ਮਤ ਦੇਵੋ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ। ਬੜੇ ਵਾਰੀ ਅਸੀਂ ਆਪਣੇ ਨਿੱਜੀ ਜੀਵਨ ਦੇ ਵਿੱਚ ਦੂਸਰਿਆਂ ਦੇ ਨਾਲ ਗੁੱਸਾ ਕਰ ਜਾਂਦੇ ਹਾਂ ਕਿ ਉਹਨੇ ਇਹ ਗੱਲ ਕਿਉਂ ਆਖੀ। ਇਹ ਤੇ ਚਲੋ ਫੇਰ ਵੀ ਬੜੀ ਸੁਭਾਵਿਕ ਗੱਲ ਹੈ, ਪਰ ਬੜੇ ਵਾਰੀ ਅਸੀਂ ਨਾਮਵਾਰ ਸ਼ਖਸੀਅਤਾਂ 'ਤੇ ਗੁੱਸਾ ਕਰ ਜਾਂਦੇ ਹਾਂ ਜੇ ਉਹਨਾਂ ਦੇ ਮੂੰਹੋਂ ਕੁਝ ਐਸਾ ਨਿਕਲ ਜਾਵੇ ਜੋ ਸਾਨੂੰ ਪਸੰਦ ਨਾ ਆਵੇ। ਜੇ ਉਹ ਕਿਸੇ ਧਰਮ ਦੇ, ਕਿਸੇ ਕਰਮ ਦੇ ਖਿਲਾਫ ਕੁਝ ਬੋਲ ਦੇਣ, ਕਿਸੇ ਹੋਰ ਸ਼ਖਸੀਅਤ ਦੇ ਖਿਲਾਫ ਕੁਝ ਬੋਲ ਦੇਣ, ਕਿਸੇ ਵਰਤਾਰੇ ਦੇ ਖਿਲਾਫ ਕੁਝ ਬੋਲ ਦੇਣ, ਅਸੀਂ ਗੁੱਸਾ ਖਾ ਜਾਂਦੇ ਹਾਂ। ਉਮੀਦ ਕਰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਾਹਠਵੇਂ ਅੰਗ ਤੇ ਵਿਰਾਜਮਾਨ ਗੁਰੂ ਰਾਮਦਾਸ ਸਾਹਿਬ ਦੁਆਰਾ ਲਿਖੀ ਹੋਈ ਗੁਰਬਾਣੀ ਦੀ ਇਹ ਪੰਕਤੀ ਜੋ ਆਪਾਂ ਹੁਣੇ ਪੜ੍ਹੀ ਹੈ, ਇਹ ਸਾਨੂੰ ਸਹਾਇਤਾ ਕਰੇਗੀ ਇਸ ਗੁੱਸੇ ਵਾਲੇ ਵਰਤਾਰੇ ਤੋਂ ਬਚਣ ਦੇ ਵਿੱਚ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਚੌਥਾ। ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਹੇ ਭਾਈ, ਪਰਮਾਤਮਾ ਦੇ ਜਿਨ੍ਹਾਂ ਸੰਤ ਜਨਾਂ ਨੇ ਪਰਮਾਤਮਾ ਦਾ ਨਾਮ ਜਪਿਆ, ਉਹਨਾਂ ਦਾ ਹਰੇਕ ਦੁੱਖ, ਹਰੇਕ ਭਰਮ, ਹਰੇਕ ਡਰ ਦੂਰ ਹੋ ਜਾਂਦਾ ਹੈ। ਜੀਵਨ ਦੇ ਵਿੱਚ ਸਾਨੂੰ ਦੁੱਖ ਦਾ ਅਹਿਸਾਸ ਕਦੋਂ ਹੁੰਦਾ ਹੈ? ਜਦੋਂ ਸਾਨੂੰ ਇਹ ਲੱਗਦਾ ਕਿ ਇਹ ਜੋ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ, ਭਾਵੇਂ ਉਹ ਕੋਈ ਵਰਤਾਰਾ ਹੋਵੇ, ਭਾਵੇਂ ਕਿਸੇ ਦੀ ਕਹੀ ਕੋਈ ਗੱਲ ਹੋਵੇ। ਜਦੋਂ ਸਾਨੂੰ ਲੱਗਦਾ ਹੈ ਕਿ ਕੁਝ ਐਸਾ ਹੋ ਗਿਆ ਜਿਹੜਾ ਹੋਣਾ ਨਹੀਂ ਸੀ ਚਾਹੀਦਾ, ਅਸੀਂ ਦੁਖੀ ਮਹਿਸੂਸ ਕਰਦੇ ਹਾਂ। ਪਰ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦੇ ਹਾਂ, ਪ੍ਰਭੂ ਦੇ ਨਾਮ ਨਾਲ ਤੇ ਖੁਦ ਪਰਮਾਤਮਾ ਦੇ ਨਾਲ ਸਾਂਝ ਪਾ ਲੈਂਦੇ ਹਾਂ, ਉਹਦੀ ਰਜ਼ਾ ਦੇ ਵਿਸ਼ੇ ਦਾ ਸਾਨੂੰ ਅਹਿਸਾਸ ਹੋ ਜਾਂਦਾ, ਸਮਝ ਆ ਜਾਂਦੀ ਹੈ ਕਿ ਉਹਦੀ ਰਜ਼ਾ ਦਾ ਕੀ ਮਤਲਬ ਹੈ। ਫਿਰ ਸਾਨੂੰ ਜੀਵਨ ਦੇ ਵਿੱਚ ਕੋਈ ਵੀ ਵਰਤਾਰਾ ਐਸਾ ਨਹੀਂ ਲੱਗਦਾ ਕਿ ਇਹ ਹੋਣਾ ਨਹੀਂ ਸੀ ਚਾਹੀਦਾ। ਕੁਝ ਵੀ ਹੋਈ ਜਾਵੇ, ਸਾਡੇ ਅੰਦਰ ਇੱਕ ਅਹਿਸਾਸ ਹੁੰਦਾ ਕਿ ਇਹ ਸਭ ਉਹਦੀ ਰਜ਼ਾ ਅਧੀਨ ਹੋ ਰਿਹਾ ਹੈ, ਅਸੀਂ ਦੁਖੀ ਨਹੀਂ ਹੁੰਦੇ। ਸੋ ਹਰ ਕੇ ਸੰਤ ਜਨਾ ਹਰ ਜਪਿਓ, ਤਿਨ ਕਾ ਦੂਖ ਭਰਮ ਭਉ ਭਾਗੀ। ਕਿਸੇ ਤਰ੍ਹਾਂ ਦਾ ਸਾਨੂੰ ਭੁਲੇਖਾ ਨਹੀਂ ਰਹਿ ਜਾਂਦਾ, ਕਿਸੇ ਤਰ੍ਹਾਂ ਦਾ ਦੁੱਖ ਨਹੀਂ ਰਹਿ ਜਾਂਦਾ ਤੇ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਰਹਿ ਜਾਂਦਾ।
ਪਰ ਪਰਮਾਤਮਾ ਦਾ ਨਾਮ ਕਿਹਨੇ ਜਪਣਾ ਹੈ, ਕਿਹਨੇ ਨਹੀਂ ਜਪਣਾ, ਇਹ ਖੁਦ ਉਹ ਪਰਮਾਤਮਾ ਨਿਰਧਾਰਤ ਕਰਦਾ ਹੈ। ਆਪਣੀ ਸੇਵਾ ਆਪ ਕਰਾਈ, ਗੁਰਮਤਿ ਅੰਤਰ ਜਾਗੀ। ਜਿਨ੍ਹਾਂ ਨੂੰ ਆਪਣੇ ਲੜ ਲਾਉਣਾ ਹੁੰਦਾ ਹੈ, ਉਹਨਾਂ ਨੂੰ ਪਰਮਾਤਮਾ ਗੁਰੂ ਦੇ ਲੜ ਲਾਉਂਦਾ ਹੈ। ਗੁਰੂ ਦੇ ਸ਼ਬਦਾਂ ਦਾ ਪ੍ਰਭਾਵ ਉਹਨਾਂ ਦੇ ਹਿਰਦਿਆਂ ਤੇ ਪਾਉਂਦਾ ਹੈ। ਹਰ ਕੈ ਨਾਮ ਰਤਾ ਬੈਰਾਗੀ, ਹਰ ਹਰ ਕਥਾ ਸੁਣੀ ਮਨ ਭਾਈ। ਗੁਰਮਤਿ ਹਰ ਲਿਵ ਲਾਗੀ ਰਹਾਉ। ਹੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਮਗਨ ਰਹਿੰਦਾ ਹੈ, ਉਹ ਮਾਇਆ ਦੇ ਮੋਹ ਤੋਂ ਨਿਰਲੇਪ ਹੋ ਜਾਂਦਾ ਹੈ। ਉਹ ਜਿਉਂ-ਜਿਉਂ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦਾ ਹੈ, ਉਹ ਗੱਲਾਂ ਉਹਨੂੰ ਆਪਣੇ ਮਨ ਦੇ ਵਿੱਚ ਹੋਰ ਵਧੇਰੇ ਪਿਆਰੀਆਂ ਲੱਗਦੀਆਂ ਜਾਂਦੀਆਂ। ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਉਸ ਦੀ ਲਗਨ ਪਰਮਾਤਮਾ ਦੇ ਵਿੱਚ ਲੱਗੀ ਰਹਿੰਦੀ ਹੈ। ਪਰਮਾਤਮਾ ਦੇ ਵਰਤਾਰੇ ਅਦਭੁਤ ਨੇ। ਇਹ ਸਾਰਾ ਸੰਸਾਰ ਅਦਭੁਤ ਹੈ ਤੇ ਇਸ ਸੰਸਾਰ ਨੂੰ ਬਣਾਉਣ ਵਾਲਾ ਕੌਣ ਹੈ? ਖੁਦ ਪਰਮਾਤਮਾ। ਸੋਚੋ ਕਿ ਜਿੰਨਾ ਕੁ ਸਾਨੂੰ ਸਾਡੀਆਂ ਅੱਖਾਂ ਦੇ ਨਾਲ ਦਿਖਦਾ ਹੈ, ਇਹ ਹੀ ਇੰਨਾ ਅਦਭੁਤ ਹੈ, ਤੇ ਜਿਹੜਾ ਸਾਨੂੰ ਨਹੀਂ ਦਿਖਦਾ, ਜਿਹੜਾ ਸੂਖਮ ਹੈ ਜਾਂ ਜਿਹੜਾ ਦੂਰ ਹੈ, ਬ੍ਰਹਿਮੰਡ ਬਹੁਤ ਵਿਸ਼ਾਲ ਹੈ, ਉਹ ਕਿੰਨਾ ਅਦਭੁਤ ਹੋਏਗਾ। ਇਹਨਾਂ ਗੱਲਾਂ ਦੀ ਜਦੋਂ ਅਸੀਂ ਵਿਚਾਰ ਕਰਨ ਲੱਗਦੇ ਹਾਂ, ਜਿਵੇਂ ਜਿਵੇਂ ਅਸੀਂ ਪਰਮਾਤਮਾ ਦੀ ਵਡਿਆਈ ਨੂੰ ਵੇਖਣ ਦੀ ਕੋਸ਼ਿਸ਼ ਕਰਨ ਲੱਗਦੇ ਹਾਂ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਨ ਲੱਗਦੇ ਹਾਂ, ਸਾਡੀ ਸੋਚ ਖੁੱਲ੍ਹਦੀ ਜਾਂਦੀ ਹੈ। ਜਿਉਂ-ਜਿਉਂ ਅਸੀਂ ਪਰਮਾਤਮਾ ਵੱਲੋਂ ਰਚੇ ਇਸ ਵਿਸ਼ਾਲ ਬ੍ਰਹਿਮੰਡ ਨੂੰ ਵੇਖਣ ਲੱਗਦੇ ਹਾਂ, ਇਹਦੇ ਬਾਰੇ ਸੋਚਣ ਲੱਗਦੇ ਹਾਂ, ਆਪਦੇ ਆਪ ਤੋਂ ਸਾਡੀ ਸੋਚ ਦੂਰ ਹੁੰਦੀ ਜਾਂਦੀ ਹੈ। ਭਾਵ ਸਾਡੇ ਅੰਦਰੋਂ ਆਪਾ ਭਾਵ ਜਿਹੜਾ ਉਹ ਖਤਮ ਹੁੰਦਾ ਜਾਂਦਾ ਹੈ। ਸਾਨੂੰ ਇੰਝ ਲੱਗਣ ਲੱਗ ਜਾਂਦਾ ਹੈ ਕਿ ਇੰਨੇ ਵਿਸ਼ਾਲ ਬ੍ਰਹਿਮੰਡ ਦੇ ਵਿੱਚ ਮੈਂ ਤੇ ਕੁਛ ਵੀ ਨਹੀਂ, ਮੇਰੀ ਤੇ ਕੋਈ ਹਸਤੀ ਹੀ ਨਹੀਂ। ਹਰ ਕੈ ਨਾਮ ਰਤਾ ਬੈਰਾਗੀ, ਹਰ ਹਰ ਕਥਾ ਸੁਣੀ ਮਨ ਭਾਈ। ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣਦੇ ਰਹੀਏ, ਉਹਦੀ ਵਡਮੁੱਲਤਾ ਨੂੰ, ਉਹਦੀ ਵਿਸ਼ਾਲਤਾ ਨੂੰ ਸੋਚਦੇ ਰਹੀਏ। ਸੰਤ ਜਨਾਂ ਕੀ ਜਾਤ ਹਰ ਸੁਆਮੀ, ਤੁਮ ਠਾਕੁਰ ਹਮ ਸੰਗੀ। ਜੈਸੀ ਮਤ ਦੇਵੋ ਹਰ ਸੁਆਮੀ, ਹਮ ਤੈਸੇ ਬੁਲਗ ਬੁਲਾਗੀ।
ਹੇ ਹਰੀ ਪ੍ਰਭੂ, ਦੁਨੀਆ ਦੇ ਲੋਕ ਆਪਣੀ ਉੱਚੀ ਜਾਤ ਦਾ ਮਾਣ ਕਰਦੇ ਐ, ਪਰ ਸੰਤ ਜਨਾਂ ਦੀ ਜਾਤ ਤੂੰ ਆਪ ਹੀ ਹੈ। ਸੰਤ ਜਨ ਤੈਥੋਂ ਹੀ ਆਤਮਿਕ ਜੀਵਨ ਲੈਂਦੇ ਨੇ। ਹੇ ਪ੍ਰਭੂ, ਤੂੰ ਸਾਡਾ ਮਾਲਕ ਹੈ। ਤੁਮ ਠਾਕੁਰ ਹਮ ਸੰਗੀ। ਸੰਗੀ ਤੋਂ ਭਾਵ ਸਵਾਂਗ ਧਾਰਨ ਕਰਨ ਵਾਲਾ, ਕਿਸੇ ਦੇ ਪੂਰਨਿਆਂ ਉੱਤੇ ਤੁਰਨ ਵਾਲਾ। ਹੁਣ ਸਵਾਂਗੀ ਜਿਸਨੇ ਕਿਸੇ ਦਾ ਸਵਾਂਗ ਧਾਰਿਆ ਹੋਵੇ, ਕਿਸੇ ਦੀ ਨਕਲ ਕੀਤੀ ਹੋਵੇ, ਕਿਸੇ ਦੀ ਐਕਟਿੰਗ ਉਹ ਬੰਦਾ ਕਰ ਰਿਹਾ ਹੋਵੇ, ਤਾਂ ਜਿਹਦੀ ਐਕਟਿੰਗ ਕਰ ਰਿਹਾ ਜਿਵੇਂ ਉਹਨੇ ਕੀਤਾ ਹੁੰਦਾ ਉਵੇਂ ਹੀ ਐਕਟਿੰਗ ਕਰਨ ਵਾਲਾ ਕਰਦਾ। ਫਿਲਮ ਦੀ ਉਦਾਹਰਨ ਲੈ ਲਓ, ਕਿਸੇ ਇਨਸਾਨ ਦੀ ਜੀਵਨੀ ਤੇ ਫਿਲਮ ਬਣੀ ਹੈ ਤਾਂ ਉਸ ਫਿਲਮ ਦਾ ਜਿਹੜਾ ਐਕਟਰ ਹੈ ਉਹ ਉਂਝ ਹੀ ਕਰਦਾ, ਉਂਝ ਹੀ ਕਰਨ ਦੀ ਕੋਸ਼ਿਸ਼ ਕਰਦਾ ਜਿਵੇਂ ਉਸ ਅਸਲੀ ਇਨਸਾਨ ਨੇ ਕੀਤਾ ਹੁੰਦਾ, ਉਹਦਾ ਸਵਾਂਗ ਧਾਰਦਾ, ਨਕਲ ਕਰਦਾ। ਸੋ ਪ੍ਰਮਾਤਮਾ ਜੀ, ਤੁਸੀਂ ਮਾਲਕ ਹੋ, ਤੁਸੀਂ ਉਹ ਅਸਲੀ ਬੰਦੇ ਹੋ। ਹਮ ਸੰਗੀ, ਅਸੀਂ ਸਵਾਂਗੀ ਹਾਂ। ਜਿੱਦਾਂ ਦਾ ਆਪ ਦਾ ਰੂਪ ਤੁਸੀਂ ਸਾਨੂੰ ਦਿਖਾਇਆ, ਉੱਦਾਂ ਦਾ ਅਸੀਂ ਇਸ ਦੁਨੀਆ ਦੇ ਵਿੱਚ ਆਪ ਦਾ ਰੂਪ ਵਿਚਾਰ ਰਹੇ ਹਾਂ, ਦਿਖਾ ਰਹੇ ਹਾਂ। ਜੈਸੀ ਮਤ ਦੇਵੋ ਹਰ ਸੁਆਮੀ, ਕਿ ਹੇ ਪ੍ਰਮਾਤਮਾ, ਤੂੰ ਸਾਨੂੰ ਜਿੱਦਾਂ ਦੀ ਵੀ ਅਕਲ ਦਿੰਦਾ ਹੈ, ਤੈਸੇ ਬੁਲਗ ਬੁਲਾਗੀ, ਉਸੇ ਤਰ੍ਹਾਂ ਦੇ ਬੋਲ ਅਸੀਂ ਬੋਲਦੇ ਹਾਂ। ਸੋ ਜਦੋਂ ਕਿਸੇ ਦੇ ਬੋਲੇ ਬੋਲਾਂ ਤੇ ਗੁੱਸਾ ਆਵੇ, ਭਾਵੇਂ ਉਹ ਨਿੱਜੀ ਜੀਵਨ ਦੇ ਵਿੱਚ ਹੋਵੇ, ਭਾਵੇਂ ਉਹ ਕਿਸੇ ਮਸ਼ਹੂਰ ਸ਼ਖਸੀਅਤ ਦੀਆਂ ਆਖੀਆਂ ਗੱਲਾਂ ਜਾਂ ਆਖੇ ਬੋਲ ਹੋਵਣ, ਇਸ ਗੱਲ ਨੂੰ ਯਾਦ ਰੱਖੀਏ ਕਿ ਜੈਸੀ ਮੱਤ ਪਰਮਾਤਮਾ ਨੇ ਉਸ ਇਨਸਾਨ ਨੂੰ ਦਿੱਤੀ, ਵੈਸਾ ਹੀ ਉਹਨੇ ਬੋਲਿਆ, ਉਸ ਮੱਤ ਉਸ ਅਕਲ ਦੇ ਅਨੁਸਾਰ ਹੀ ਉਹਨੇ ਬੋਲ ਬੋਲੇ। ਇਹ 'ਚ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ। ਕਿਆ ਹਮ ਕਿਰਮ ਨਾਨਕ ਕੀਰੇ, ਤੁਮ ਵੱਡ ਪੁਰਖ ਵਡਾਗੀ। ਤੁਮਰੀ ਗਤ ਮਿਤ ਕਹਿ ਨਾ ਸਕੈ ਪ੍ਰਭ, ਹਮ ਕਿਉ ਕਰ ਮਿਲੈ ਅਭਾਗੀ। ਹੇ ਪ੍ਰਭੂ, ਸਾਡੀ ਕੀ ਪਾਇਆ ਹੈ, ਅਸੀਂ ਬਹੁਤ ਛੋਟੇ ਕਿਰਮ ਹਾਂ, ਨਿੱਕੇ ਨਿੱਕੇ ਕੀੜੇ ਹਾਂ, ਤੂੰ ਵੱਡਾ ਪੁਰਖ ਹੈ ਕਿ ਤੇਰੀ ਹਸਤੀ ਦੇ ਸਾਹਮਣੇ, ਤੇਰੇ ਇਸ ਵਿਸ਼ਾਲ ਜਗਤ ਦੇ ਵਿੱਚ ਸਾਡੀ ਕੋਈ ਹਸਤੀ ਨਹੀਂ। ਅਸੀਂ ਜੀਵ ਇਹ ਨਹੀਂ ਦੱਸ ਸਕਦੇ ਕਿ ਤੂੰ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ। ਅਸੀਂ ਭਾਗਹੀਣ ਜੀਵ ਆਪਣੇ ਉੱਦਮ ਨਾਲ ਤੈਨੂੰ ਕਿਵੇਂ ਮਿਲ ਸਕਦੇ ਹਾਂ? ਇਹ ਜੋ ਸਵਾਲ ਹੈ, ਕਿਉ ਕਰ ਮਿਲੈ ਅਭਾਗੀ। ਇਹ ਕਿਸੇ ਉੱਤਰ ਦੀ ਝਾਕ ਦੇ ਵਿੱਚ ਪੁੱਛਿਆ ਗਿਆ ਸਵਾਲ ਨਹੀਂ ਜਾਪਦਾ, ਬਲਕਿ ਇਹ ਦਰਸਾਉਣ ਦੇ ਲਈ ਪੁੱਛਿਆ ਗਿਆ ਸਵਾਲ ਜਾਪਦਾ ਕਿ ਅਸੀਂ ਆਪਦੇ ਉੱਦਮ ਦੇ ਨਾਲ ਤੈਨੂੰ ਮਿਲ ਹੀ ਨਹੀਂ ਸਕਦੇ। ਆਪਦੇ ਉੱਦਮ ਤੋਂ ਭਾਵ ਕਿ ਜਿਸ ਸਾਡੇ ਉੱਦਮ ਕਰਨ ਦੇ ਵਿੱਚ ਪਰਮਾਤਮਾ ਦਾ ਕੋਈ ਹੱਥ ਨਾ ਹੋਵੇ, ਤੇ ਐਸਾ ਕੋਈ ਉੱਦਮ ਹੈ ਹੀ ਨਹੀਂ ਜੋ ਅਸੀਂ ਕਰੀਏ ਤੇ ਪਰਮਾਤਮਾ ਦਾ ਉਹਦੇ 'ਚ ਹੱਥ ਨਾ ਹੋਵੇ, ਕਿਉਂਕਿ ਹਰ ਇੱਕ ਉੱਦਮ, ਹਰ ਇੱਕ ਕੰਮ ਕਰਨ ਦਾ ਵਿਚਾਰ, ਉਹਨੂੰ ਕਰਨ ਦੀ ਸ਼ਮਤਾ ਤੇ ਉਹਨੂੰ ਕਰਨ ਦੀ ਹਿੰਮਤ ਸਭ ਕੁਝ ਉਸ ਪਰਮਾਤਮਾ ਵੱਲੋਂ ਹੀ ਸਾਨੂੰ ਬਖਸ਼ਿਆ ਜਾਂਦਾ ਹੈ। ਸੋ ਜੇ ਉਸ ਪਰਮਾਤਮਾ ਨੂੰ ਪਾਉਣ ਦੇ ਲਈ ਅਸੀਂ ਕੋਈ ਉੱਦਮ ਕਰਦੇ ਹਾਂ ਤਾਂ ਉਹ ਖੁਦ ਨਹੀਂ ਕਰ ਰਹੇ, ਆਪ ਦੀ ਮਰਜ਼ੀ ਨਾਲ ਨਹੀਂ ਕਰ ਰਹੇ, ਉਹ ਸਾਡਾ ਖੁਦ ਦਾ ਉੱਦਮ ਨਹੀਂ ਹੈ, ਉਸ ਪਰਮਾਤਮਾ ਵੱਲੋਂ ਬਖਸ਼ਿਆ ਹੋਇਆ ਉਹ ਸਾਡੇ ਤੋਂ ਕਰਵਾ ਰਿਹਾ ਆਪਣਾ ਉਹ ਉੱਦਮ, ਉਹ ਕਾਰਜ। ਹਰ ਪ੍ਰਭ ਸੁਆਮੀ ਕਿਰਪਾ ਧਾਰ, ਹਮ ਹਰ ਹਰ ਸੇਵਾ ਲਾਗੀ। ਨਾਨਕ ਦਾਸਨ ਦਾਸ ਕਰੋ ਪ੍ਰਭ, ਹਮ ਹਰ ਕਥਾ ਕਥਾਗੀ। ਹੇ ਹਰੀ ਪ੍ਰਭੂ, ਹੇ ਮਾਲਕ, ਸਾਡੇ ਉੱਤੇ ਮਿਹਰ ਕਰ, ਅਸੀਂ ਤੇਰੀ ਸੇਵਾ ਭਗਤੀ ਦੇ ਵਿੱਚ ਲੱਗੀਏ। ਹੇ ਨਾਨਕ ਆਖੋ, ਹੇ ਪ੍ਰਭੂ, ਸਾਨੂੰ ਆਪਣੇ ਦਾਸਾਂ ਦਾ ਦਾਸ ਬਣਾ ਲੈ, ਅਸੀਂ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਕਰਦੇ ਰਹੀਏ। ਧਨਾਸਰੀ ਮਹਿਲਾ ਚੌਥਾ। ਹਰ ਕਾ ਸੰਤ ਸਤਿਗੁਰ ਸਤਿਪੁਰਖਾ, ਜੋ ਬੋਲੇ ਹਰ ਹਰ ਬਾਣੀ। ਜੋ ਜੋ ਕਹੈ ਸੁਣੈ ਸੋ ਮੁਕਤਾ, ਹਮ ਤਿਸ ਕੈ ਸਦ ਕੁਰਬਾਨੀ। ਹੇ ਭਾਈ, ਗੁਰੂ ਮਹਾਂਪੁਰਖ ਹੈ, ਗੁਰੂ ਪਰਮਾਤਮਾ ਦਾ ਸੰਤ ਹੈ, ਜਿਹੜਾ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਹੈ। ਜਿਹੜਾ ਜਿਹੜਾ ਮਨੁੱਖ ਇਸ ਬਾਣੀ ਨੂੰ ਪੜ੍ਹਦਾ ਸੁਣਦਾ ਹੈ, ਉਹ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਹੇ ਭਾਈ, ਮੈਂ ਉਸ ਗੁਰੂ ਤੋਂ ਸਦਕੇ ਹਾਂ ਜਿਸ ਗੁਰੂ ਨੇ ਸਾਨੂੰ ਇਹ ਬਾਣੀ ਪ੍ਰਦਾਨ ਕੀਤੀ ਹੈ, ਕਿਉਂਕਿ ਗੁਰੂ ਦੀ ਬਾਣੀ ਦੇ ਵਿੱਚੋਂ ਸਾਨੂੰ ਸਹੀ ਜੀਵਨ ਜਾਂਚ ਦੀ ਸਮਝ ਪੈਂਦੀ ਹੈ, ਐਸੀ ਜੀਵਨ ਜਾਂਚ ਦੀ ਸਮਝ ਪੈਂਦੀ ਹੈ ਜਿਹਨੂੰ ਜੇ ਅਸੀਂ ਫੋਲੋ ਕਰਾਂਗੇ, ਪਾਪਾਂ ਤੋਂ ਮੁਕਤ ਰਵਾਂਗੇ, ਦੁੱਖਾਂ ਤੋਂ ਬਚੇ ਰਵਾਂਗੇ। ਹਰ ਕੇ ਸੰਤ ਸੁਨੋ ਜਸ ਕਾਨੀ, ਹਰ ਹਰ ਕਥਾ ਸੁਨੋ ਇਕ ਨਿਮਖ ਪਲ।
ਸਭ ਕਿਲਵਿਖ ਪਾਪ ਲਹਿ ਜਾਨੀ। ਰਹਾਉ। ਹੇ ਪ੍ਰਮਾਤਮਾ ਦੇ ਸੰਤ ਜਨੋ, ਪ੍ਰਮਾਤਮਾ ਦੀ ਸਿਫਤ ਸਲਾਹ ਧਿਆਨ ਨਾਲ ਸੁਣਿਆ ਕਰੋ। ਅੱਖ ਝਪਕਣ ਜਿਤਨੇ ਸਮੇਂ ਵਾਸਤੇ, ਇੱਕ ਪਲ ਵਾਸਤੇ ਵੀ ਜੇ ਪ੍ਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਸੁਣੋ ਤਾਂ ਸਾਰੇ ਪਾਪ ਦੋਖ ਲਹਿ ਜਾਂਦੇ ਨੇ। ਕੁਝ ਪਤਾ ਨਹੀਂ ਹੁੰਦਾ ਕਿਹੜੇ ਪਲ ਸਾਡਾ ਸੁਣਿਆ ਇੱਕ ਸ਼ਬਦ ਸਾਡੀ ਸੋਚ ਨੂੰ ਪੂਰੀ ਤਰ੍ਹਾਂ ਨਾਲ ਬਦਲ ਕੇ ਰੱਖ ਦੇਵੇ। ਸੋ ਇੱਕ ਪਲ ਲਈ ਵੀ ਜੇ ਸਾਨੂੰ ਪ੍ਰਮਾਤਮਾ ਦੀ ਬਾਣੀ ਦੇ ਨਾਲ, ਗੁਰੂ ਵੱਲੋਂ ਲਿਖੀ ਬਾਣੀ ਦੇ ਨਾਲ ਜੁੜਨ ਦਾ ਮੌਕਾ ਮਿਲੇ ਤਾਂ ਉਹ ਵੀ ਮਹੱਤਵਪੂਰਨ ਹੈ। ਐਸਾ ਸੰਤ ਸਾਧ ਜਿਨ ਪਾਇਆ, ਤੇ ਵੱਡ ਪੁਰਖ ਵਡਾਨੀ। ਤਿਨ ਕੀ ਧੂਰ ਮੰਗੈ ਪ੍ਰਭ ਸੁਆਮੀ, ਹਮ ਹਰ ਲੋਚ ਲੁਚਾਨੀ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਅਜਿਹਾ ਸੰਤ ਗੁਰੂ ਲੱਭ ਲਿਆ ਹੈ, ਕਿ ਕੈਸਾ ਸੰਤ ਗੁਰੂ? ਜਿਸ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਬਖਸ਼ੀ ਹੋਵੇ। ਜਿਨ੍ਹਾਂ ਨੇ ਐਸਾ ਸੰਤ ਗੁਰੂ ਲੱਭ ਲਿਆ, ਉਹ ਵੱਡੇ ਮਨੁੱਖ, ਉੱਚੇ ਜੀਵਨ ਵਾਲੇ ਮਨੁੱਖ ਬਣ ਗਏ। ਹੇ ਪ੍ਰਭੂ, ਹੇ ਸੁਆਮੀ, ਹੇ ਹਰੀ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ, ਮੈਨੂੰ ਉਹਨਾਂ ਦੀ ਚਰਨ ਧੂੜ ਦੀ ਤਾਂਘ ਹੈ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ ਜਪਿਓ ਸੇ ਤ੍ਰਿਪਤਾਨੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਸੇ, ਸਭ ਲਾਥੀ ਭੂਖ ਭੁਖਾਨੀ। ਹੇ ਪ੍ਰਭੂ, ਹੇ ਸੁਆਮੀ, ਹੇ ਹਰੀ, ਤੂੰ ਸਾਰੇ ਫਲ ਦੇਣ ਵਾਲਾ ਮਾਨੋ ਰੁੱਖ ਹੈ। ਹਰ ਹਰ ਸਫਲਿਓ ਬਿਰਖ ਪ੍ਰਭ ਸੁਆਮੀ, ਜਿਨ੍ਹਾਂ ਮਨੁੱਖਾਂ ਨੇ ਤੇਰਾ ਨਾਮ ਜਪਿਆ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਗਏ। ਉਹਨਾਂ ਦੇ ਦਿਲ ਵਿੱਚ ਇਹ ਗੱਲ ਪੱਕੀ ਹੋ ਗਈ ਕਿ ਜਿੰਨਾ ਉਹਨਾਂ ਲਈ ਨਿਰਧਾਰਤ ਹੈ, ਓਨਾ ਉਹਨਾਂ ਨੂੰ ਮਿਲ ਜਾਵੇਗਾ। ਉਹਨੂੰ ਪਾਉਣ ਦੇ ਲਈ ਜੋ ਕੁਝ ਵੀ ਕਰਨਾ ਹੋਇਆ, ਉਹ ਕਰਨ ਦੀ ਅਕਲ, ਵਿਚਾਰ, ਹਿੰਮਤ ਉਹ ਪ੍ਰਮਾਤਮਾ ਉਹਨਾਂ ਨੂੰ ਬਖਸ਼ੇਗਾ ਤੇ ਉਹਦੇ ਤੋਂ ਵਧੇਰੇ ਦੀ ਉਹਨਾਂ ਨੂੰ ਕੋਈ ਤਾਂਘ ਨਹੀਂ ਰਹਿੰਦੀ। ਹੇ ਹਰੀ, ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ। ਭਾਗਾਂ ਵਾਲੇ ਮਨੁੱਖ ਇਹ ਜਲ ਪੀ ਕੇ ਤ੍ਰਿਪਤ ਹੋ ਜਾਂਦੇ ਨੇ, ਉਹਨਾਂ ਦੀ ਹੋਰ ਸਾਰੀ ਭੁੱਖ ਲਹਿ ਜਾਂਦੀ ਹੈ। ਜਿਨ ਕੇ ਵੱਡੇ ਭਾਗ ਵੱਡ ਉੱਚੇ, ਤਿਨ ਹਰ ਜਪਿਓ ਜਪਾਨੀ। ਤਿਨ ਹਰ ਸੰਗਤ ਮੇਲ ਪ੍ਰਭ ਸੁਆਮੀ, ਜਨ ਨਾਨਕ ਦਾਸ ਦਸਾਨੀ। ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਵੱਡੇ ਉੱਚੇ ਭਾਗ ਹੁੰਦੇ ਹਨ, ਉਹ ਪ੍ਰਮਾਤਮਾ ਦੇ ਨਾਮ ਦਾ ਜਾਪ ਜਪਦੇ ਹਨ। ਹੇ ਦਾਸ ਨਾਨਕ ਆਖੋ, ਹੇ ਹਰੀ, ਹੇ ਪ੍ਰਭੂ, ਹੇ ਸੁਆਮੀ, ਮੈਨੂੰ ਉਹਨਾਂ ਦੀ ਸੰਗਤ ਵਿੱਚ ਮੇਲੀ ਰੱਖ। ਕਿਹਨਾਂ ਦੀ ਸੰਗਤ? ਜਿਹੜੇ ਤੇਰੇ ਨਾਮ ਦਾ ਜਾਪ ਜਪਦੇ ਨੇ। ਕਿ ਮੈਨੂੰ ਉਹਨਾਂ ਦੀ ਸੰਗਤ ਦੇ ਵਿੱਚ ਮੇਲੀ ਰੱਖ, ਮੈਨੂੰ ਉਹਨਾਂ ਦੇ ਦਾਸਾਂ ਦਾ ਦਾਸ ਬਣਾ ਦੇ। ਧਨਾਸਰੀ ਮਹਿਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹੇ ਭਾਈ, ਅਸੀਂ ਜੀਵ ਮਾਇਆ ਦੇ ਮੋਹ ਵਿੱਚ ਬਹੁਤ ਅੰਨ੍ਹੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ। ਗੁਰੂ ਬਾਰੇ, ਪ੍ਰਮਾਤਮਾ ਬਾਰੇ ਤੇ ਕਦੇ ਸੋਚਦੇ ਹੀ ਨਹੀਂ, ਕਦੇ ਵਿਚਾਰ ਹੀ ਨਹੀਂ ਕਰਦੇ। ਸਾਰਾ ਦਿਨ ਤੇ ਸਾਡੀ ਸੁਰਤ ਮਾਇਆ 'ਚ ਲੱਗੀ ਰਹਿੰਦੀ ਹੈ। ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਤੇ ਤੁਰ ਸਕਦੇ ਹਾਂ? ਜੇ ਗੁਰੂ ਨਾਲ ਜੁੜਨ ਦਾ ਖਿਆਲ ਹੀ ਸਾਡੇ ਮਨ 'ਚ ਪੈਦਾ ਨਹੀਂ ਹੁੰਦਾ, ਤਾਂ ਫਿਰ ਗੁਰੂ ਦੇ ਦੱਸੇ ਜੀਵਨ ਰਾਹ ਨੂੰ ਕਿਵੇਂ ਤੇ ਅਸੀਂ ਸਮਝਾਂਗੇ ਤੇ ਕਿਵੇਂ ਉਸ ਰਾਹ ਤੇ ਅਸੀਂ ਤੁਰਾਂਗੇ? ਪਰ ਤੁਸੀਂ ਬੜੇ ਭਾਗਾਂ ਵਾਲੇ ਹੋ, ਵਡਭਾਗੀ ਹੋ ਕਿ ਪ੍ਰਮਾਤਮਾ ਨੇ ਗੁਰੂ ਦੇ ਲੜ ਲੱਗਣ ਦਾ ਵਿਚਾਰ ਤੁਹਾਡੇ ਮਨ 'ਚ ਪਾਇਆ, ਗੁਰੂ ਦੇ ਲੜ ਲੱਗਣ ਦੀ ਹਿੰਮਤ ਤੁਹਾਨੂੰ ਬਖਸ਼ੀ। ਜਿੰਨਾ ਚਿਰ ਤੁਸੀਂ ਗੁਰਬਾਣੀ ਨੂੰ ਪੜ੍ਹ, ਸੁਣ, ਸਮਝ ਰਹੇ ਹੋ, ਘੱਟੋ ਘੱਟ ਓਨਾ ਚਿਰ ਤੇ ਤੁਹਾਡੀ ਜਿਹੜੀ ਸੁਰਤ ਹੈ ਉਹ ਮਾਇਕ ਪਦਾਰਥਾਂ ਵੱਲੋਂ ਹਟੀ ਹੋਈ ਹੈ। ਦੂਜੀ ਗੱਲ, ਜਿੰਨੀਆਂ ਗੁਰਬਾਣੀ ਦੀਆਂ ਸਿੱਖਿਆਵਾਂ ਤੁਹਾਡੀ ਸਮਝ ਦੇ ਵਿੱਚ ਪੈ ਰਹੀਆਂ ਨੇ, ਉਹਨਾਂ ਦਾ ਅਸਰ ਜਦੋਂ ਤੁਸੀਂ ਗੁਰਬਾਣੀ ਨੂੰ ਨਹੀਂ ਵੀ ਸੁਣ ਰਹੇ ਉਦੋਂ ਵੀ ਤੁਹਾਡੇ ਤੇ ਰਹੇਗਾ, ਤੇ ਜਦੋਂ ਹੀ ਉਹ ਅਸਰ ਤੁਹਾਡੇ ਜੀਵਨ 'ਚ ਝਲਕੇਗਾ, ਉਸ ਉਸ ਪਲ ਤੁਸੀਂ ਮਾਇਕ ਪਦਾਰਥਾਂ ਦੀ ਬੰਦਸ਼ ਤੋਂ ਬਾਹਰ ਹੋਵੋਗੇ, ਫ੍ਰੀ ਹੋਵੋਗੇ, ਆਜ਼ਾਦ ਹੋਵੋਗੇ। ਸੁੱਖ ਦੇਣ ਵਾਲਾ ਗੁਰੂ ਆਪ ਹੀ ਮਿਹਰ ਕਰੇ ਤੇ ਸਾਨੂੰ ਆਪਣੇ ਲੜ ਲਾ ਲਏ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨਹੁ।
ਹਰ ਹਰ ਕਥਾ ਨਿਰਾਲੀ। ਰਹਾਉ। ਹੇ ਗੁਰਸਿੱਖ ਮਿੱਤਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਗੁਰੂ ਆਖਦਾ ਹੈ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ। ਜੋ ਕੁਝ ਗੁਰੂ ਆਖਦਾ ਹੈ ਇਸ ਨੂੰ ਆਪਣੇ ਵਾਸਤੇ ਭਲਾ ਸਮਝੋ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਤਬਦੀਲੀ ਜੀਵਨ ਦੇ ਵਿੱਚ ਪੈਦਾ ਕਰ ਦਿੰਦੀ ਹੈ। ਤੁਸੀਂ ਖੁਦ ਇਹ ਗੱਲ ਮਹਿਸੂਸ ਕੀਤੀ ਹੋਣੀ ਹੈ ਜੇ ਤੁਸੀਂ ਲੰਬੇ ਸਮੇਂ ਤੋਂ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ, ਤੁਹਾਡੇ ਜੀਵਨ ਦੇ ਵਿੱਚ ਵਾਕਈ ਅਨੋਖੀਆਂ ਤਬਦੀਲੀਆਂ ਆਈਆਂ ਹੋਵਣਗੀਆਂ, ਜਿਹੜੀਆਂ ਕਿ ਗੁਰਬਾਣੀ ਦੇ ਨਾਲ ਨਾ ਜੁੜੇ ਹੋਏ ਲੋਕਾਂ ਦੇ ਲਈ ਸਮਝਣੀਆਂ ਔਖੀਆਂ ਨੇ। ਜਿਵੇਂ ਆਪਾਂ ਪਿਛਲੀਆਂ ਇੱਕ ਦੋ ਵੀਡੀਓ ਦੇ ਵਿੱਚ ਹੀ ਗੱਲ ਕੀਤੀ ਹੈ ਕਿ ਗੁਰੂ ਦੀਆਂ ਸਿੱਖਿਆਵਾਂ ਦਾ ਜਦੋਂ ਤੁਹਾਡੇ ਤੇ ਅਸਰ ਹੋ ਜੇ, ਮਾਇਆ ਨਾਲੋਂ ਤੁਹਾਡਾ ਮੋਹ ਟੁੱਟ ਜੇ, ਤਾਂ ਬਹੁਤੀ ਮਾਇਆ ਕਮਾਉਣ ਦੇ ਬਹੁਤੇ ਐਫਰਟ ਕਰਨੇ ਤੁਸੀਂ ਛੱਡ ਦਿੰਦੇ ਹੋ, ਬਹੁਤੇ ਹੱਥ ਪੈਰ ਮਾਰਨੇ ਛੱਡ ਦਿੰਦੇ ਹੋ। ਤੇ ਹੁਣ ਜਿਨ੍ਹਾਂ ਨੂੰ ਗੁਰਬਾਣੀ ਦੀ ਸਮਝ ਨਹੀਂ, ਜਿਨ੍ਹਾਂ ਨੇ ਗੁਰਬਾਣੀ ਨੂੰ ਕਦੇ ਪੜ੍ਹਿਆ ਨਹੀਂ, ਸਮਝਿਆ ਨਹੀਂ, ਉਹਨਾਂ ਦੇ ਲਈ ਇਹ ਗੱਲ ਹਜਮ ਕਰਨੀ, ਸਮਝਣੀ ਔਖੀ ਹੋ ਜਾਂਦੀ ਹੈ ਤੇ ਤੁਹਾਨੂੰ ਆਲਸੀ ਦਾ ਟੈਗ ਲਾ ਦਿੰਦੇ ਆ ਕਿ ਇਹ ਤਾਂ ਆਲਸੀ ਹੈ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹੇ ਹਰੀ ਦੇ ਸੰਤ ਜਨੋ, ਹੇ ਭਰਾਵੋ ਸੁਣੋ, ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾਓ। ਗੁਰੂ ਦੀ ਸ਼ਰਨ ਪੈ ਕੇ ਜੀਵਨ ਸਫ਼ਰ ਵਾਸਤੇ ਪ੍ਰਮਾਤਮਾ ਦੇ ਨਾਮ ਦੀ ਖਰਚੀ ਪੱਲੇ ਬੰਨ੍ਹ ਲਓ, ਟਾਲ ਮਟੋਲ ਨਾ ਕਰੋ। ਇਹ ਨਾ ਸਮਝੋ ਕਿ ਅੱਜ ਕਰ ਲਵਾਂਗੇ, ਕੱਲ੍ਹ ਕਰ ਲਵਾਂਗੇ, ਟਾਲ ਮਟੋਲ ਨਹੀਂ ਕਰਨੇ, ਛੇਤੀ ਹੀ ਗੁਰੂ ਦੀ ਸ਼ਰਨ ਪੈ ਜਾਣਾ। ਅਜਿਹੀਆਂ ਪੰਕਤੀਆਂ ਦੇ ਰਾਹੀਂ ਗੁਰੂ ਆਪਣਾ ਕੰਮ ਕਰ ਰਿਹਾ, ਕਿਉਂਕਿ ਕੋਈ ਵੀ ਵਿਚਾਰ ਜਾਂ ਕੁਝ ਵੀ ਕਰਨ ਦੀ ਬਿਰਤੀ ਜੇ ਤੁਹਾਡੇ ਅੰਦਰ ਆਉਣੀ ਹੈ, ਉਹਦਾ ਬੀਜ ਕਿਤੋਂ ਨਾ ਕਿਤੋਂ ਤੁਹਾਡੇ ਮਨ 'ਚ ਬੀਜਿਆ ਜਾਣਾ। ਕੋਈ ਫੁਰਨਾ ਜੇ ਤੁਹਾਨੂੰ ਫੁਰਦਾ ਹੈ ਤਾਂ ਉਹ ਕਿਸੇ ਨਾ ਕਿਸੇ ਗੱਲ ਕਰਕੇ ਟ੍ਰਿਗਰ ਹੁੰਦਾ, ਕੁਝ ਤੁਹਾਡੇ ਅੰਦਰ ਛੋਹਿਆ ਜਾਂਦਾ ਕਿਸੇ ਚੀਜ਼ ਨੂੰ ਵੇਖ ਕੇ ਜਾਂ ਕਿਸੇ ਗੱਲ ਨੂੰ ਸੁਣ ਕੇ। ਤਾਂ ਹੁਣ ਜੇ ਗੁਰੂ ਲਿਖੂਗਾ ਹੀ ਨਹੀਂ, ਜੇ ਗੁਰੂ ਸਾਨੂੰ ਕੁਝ ਸੁਣਾਊਗਾ ਹੀ ਨਹੀਂ, ਸਾਡੇ ਕੰਨਾਂ ਥਾਣੀ ਕੁਝ ਕੱਢੂਗਾ ਹੀ ਨਹੀਂ, ਤਾਂ ਸਾਡੇ ਅੰਦਰ ਉਹ ਚੀਜ਼ ਟ੍ਰਿਗਰ ਕਿਵੇਂ ਹੋਣੀ ਹੈ, ਸਾਡੇ ਅੰਦਰ ਕੁਝ ਛੋਹਿਆ ਕਿਵੇਂ ਜਾਣਾ। ਸ਼ਾਇਦ ਇੱਥੇ ਹੀ ਗੁਰੂ ਘਰਾਂ ਦੀ ਮਹੱਤਤਾ ਆ ਜਾਂਦੀ ਹੈ।
ਜਿੱਥੇ ਸਵੇਰੇ ਸ਼ਾਮ ਲਾਊਡ ਸਪੀਕਰਾਂ ਦੇ ਵਿੱਚ ਗੁਰਬਾਣੀ ਦਾ ਉਚਾਰਨ ਕੀਤਾ ਜਾਂਦਾ ਹੈ, ਨਾ ਚਾਹੁੰਦੇ ਹੋਏ ਵੀ ਸਾਡੇ ਕੰਨਾਂ ਦੇ ਵਿੱਚੋਂ ਗੁਰਬਾਣੀ ਪੈਂਦੀ ਹੈ ਤੇ ਕੀ ਪਤਾ ਲੱਗਦਾ ਕਿਹੜੇ ਵੇਲੇ ਕਿਹੜੀ ਪੰਕਤੀ ਕਿਸ ਇਨਸਾਨ ਨੂੰ ਕਿਸ ਤਰ੍ਹਾਂ ਟੁੰਬ ਜਾਵੇ। ਹੁਣ ਜੇ ਉਹਨੂੰ ਉਹ ਸੁਣਨ ਨੂੰ ਹੀ ਨਹੀਂ ਮਿਲੂਗੀ ਤਾਂ ਉਹਦੇ ਅੰਦਰ ਕੁਝ ਛੋਹੂਗੀ ਕਿਵੇਂ? ਹਾਂ, ਇੰਨਾ ਜ਼ਰੂਰ ਹੈ ਕਿ ਗੁਰੂ ਘਰਾਂ ਦੇ ਵਿੱਚ ਜੋ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਹੁੰਦਾ ਹੈ, ਚਲੋ ਉਹ ਤੇ ਮਰਿਆਦਾ ਹੈ, ਹੋਣਾ ਚਾਹੀਦਾ, ਹੁੰਦਾ ਰਵੇ, ਵਧੀਆ ਗੱਲ ਹੈ। ਪਰ ਨਾਲ ਨਾਲ ਜੇਕਰ ਇਹ ਰਵਾਇਤ, ਇਹ ਰੀਤ ਸ਼ੁਰੂ ਕਰੀ ਜਾਵੇ ਕਿ ਗੁਰਬਾਣੀ ਦੀਆਂ ਕੁਝ ਪੰਕਤੀਆਂ ਦੇ ਅਰਥ ਵੀ ਲਾਊਡ ਸਪੀਕਰਾਂ ਦੇ ਵਿੱਚ ਸੁਣਾਏ ਜਾਵਣ, ਤਾਂ ਕਿ ਉਹ ਅਰਥ ਵੀ ਲੋਕਾਂ ਦੇ ਕੰਨਾਂ ਦੇ ਵਿੱਚ ਪੈਣ, ਸਿੱਧੀ ਸਪਸ਼ਟ ਭਾਸ਼ਾ ਦੇ ਵਿੱਚ ਜਿਹੜੀ ਉਹ ਸਮਝਦੇ ਆ, ਤਾਂ ਗੁਰਬਾਣੀ ਦਾ ਅਸਰ ਬਹੁਤ ਦੂਰ ਤੱਕ ਜਾਏਗਾ। ਕਿਉਂਕਿ ਨਿਤਨੇਮ ਦੀ ਗੁਰਬਾਣੀ ਸਾਡੇ ਕੰਨਾਂ 'ਚ ਤੇ ਪੈਂਦੀ ਹੈ, ਪਰ ਵਧੇਰੇ ਕਰਕੇ ਉਹ ਸਾਡੇ ਉੱਤੋਂ ਦੀ ਲੰਘ ਜਾਂਦੀ ਹੈ, ਕਿਉਂਕਿ ਉਹ ਉਸ ਭਾਸ਼ਾ 'ਚ ਨਹੀਂ, ਉਹ ਉਸ ਸਪਸ਼ਟ ਭਾਸ਼ਾ ਦੇ ਵਿੱਚ ਨਹੀਂ ਜਿਹੜੀ ਅਸੀਂ ਆਮ ਜ਼ਿੰਦਗੀ ਦੇ ਵਿੱਚ ਬੋਲਦੇ ਹਾਂ। ਤੇ ਮੇਰਾ ਖਿਆਲ ਹੈ ਕਿ ਜੇ ਕਿਤੇ ਅਜਿਹਾ ਹੋਣ ਲੱਗ ਜਾਵੇ ਤਾਂ ਵਧੇਰੇ ਲੋਕਾਂ ਦੀ ਜੂਨ ਸੰਵਰ ਜਾਵੇ। ਹੋ ਸਕਦਾ ਬੜੇ ਲੋਕ ਜਿਹੜੇ ਟਾਲ ਮਟੋਲ ਕਰਦੇ ਐ, ਉਹ ਉਸ ਟਾਲ ਮਟੋਲ ਨੂੰ ਛੱਡ ਕੇ ਗੁਰੂ ਦੇ ਲੜ ਜਾ ਕੇ ਲੱਗ ਜਾਵਣ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹੇ ਹਰੀ ਦੇ ਸੰਤ ਜਨੋ, ਪ੍ਰਮਾਤਮਾ ਦੇ ਨਾਮ ਦਾ ਜਾਪ ਕਰਿਆ ਕਰੋ। ਇਸ ਜਾਪ ਦੀ ਬਰਕਤ ਨਾਲ ਹਰੀ ਦਾ ਸੰਤ ਹਰੀ ਦੀ ਰਜ਼ਾ ਦੇ ਵਿੱਚ ਤੁਰਨ ਲੱਗ ਪੈਂਦਾ ਹੈ। ਹੇ ਭਾਈ, ਜਿਹੜੇ ਮਨੁੱਖ ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਹ ਪ੍ਰਮਾਤਮਾ ਦਾ ਰੂਪ ਹੋ ਜਾਂਦੇ ਨੇ। ਚੋਜ਼ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਉਹਨਾਂ ਨੂੰ ਮਿਲ ਪੈਂਦਾ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹੇ ਦਾਸ ਨਾਨਕ ਆਖੋ, ਹੇ ਬਨਵਾਰੀ ਪ੍ਰਭੂ, ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗੀ ਹੋਈ ਹੈ, ਮਿਹਰ ਕਰ, ਮੈਨੂੰ ਸਾਧ ਸੰਗਤ ਦੇ ਵਿੱਚ ਮਿਲਾਈ ਰੱਖ, ਮੈਨੂੰ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮਿਲੀ ਰਹੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਾਹਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਪ੍ਰਮਾਤਮਾ ਦੀ ਰਜ਼ਾ ਬਾਰੇ ਜਾਣਿਆ ਕਿ ਜਿੱਦਾਂ ਦੀ ਅਕਲ ਉਹ ਪ੍ਰਮਾਤਮਾ ਲੋਕਾਂ ਨੂੰ ਬਖਸ਼ਦਾ ਹੈ, ਹਰ ਇੱਕ ਜੀਵ ਨੂੰ ਬਖਸ਼ਦਾ ਹੈ, ਉਸ ਅਕਲ ਦੇ ਅਨੁਸਾਰ ਹੀ ਉਹ ਜੀਵ ਬੋਲ ਬੋਲਦਾ ਹੈ। ਸੋ ਕਿਸੇ ਦੇ ਬੋਲੇ ਬੋਲਾਂ ਤੇ ਗੁੱਸਾ ਖਾਣ ਤੋਂ ਗੁਰੇਜ਼ ਕਰੀਏ।
ਗੁਰੂ ਵੱਲੋਂ ਦੱਸੇ ਜਾਂਦੇ ਜੀਵਨ ਤਰੀਕੇ ਨੂੰ ਅਸੀਂ ਜਾਣਿਆ ਕਿ ਗੁਰੂ ਦੀ ਬਾਣੀ ਸਾਨੂੰ ਜੀਵਨ ਜਿਉਣ ਦੀ ਜਾਂਚ ਸਿਖਾਉਂਦੀ ਹੈ ਤੇ ਉਸ ਬਾਣੀ ਦੇ ਲੜ ਲੱਗਣ ਦੀ ਸਾਨੂੰ ਟਾਲ ਮਟੋਲ ਨਹੀਂ ਕਰਨੀ ਚਾਹੀਦੀ। ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਉਹ ਸਾਨੂੰ ਹਿੰਮਤ ਬਖਸ਼ੇ ਤੇ ਅਸੀਂ ਗੁਰੂ ਦੀ ਬਾਣੀ ਦੇ ਲੜ ਛੇਤੀ ਤੋਂ ਛੇਤੀ ਲੱਗੀਏ ਤੇ ਲੱਗੇ ਰਹੀਏ। ਗੁਰੂ ਘਰਾਂ ਦੀ ਵੀ ਮਹੱਤਤਾ ਬਾਰੇ ਆਪਾਂ ਗੱਲ ਕੀਤੀ ਤੇ ਇਸ ਮਹੱਤਤਾ ਨੂੰ ਹੋਰ ਕਿਵੇਂ ਵਧਾਇਆ ਜਾ ਸਕਦਾ ਹੈ, ਇਹਦੇ ਤੇ ਵਿਚਾਰ ਕੀਤੀ। ਉਮੀਦ ਕਰੀਏ ਇਹ ਸਾਰੀਆਂ ਗੱਲਾਂ ਦਾ ਅਸਰ ਸਭਨਾਂ ਦੇ ਹਿਰਦਿਆਂ ਤੇ ਹੋਵੇ ਤੇ ਉਹਨਾਂ ਦੇ ਜੀਵਨ ਸੁਖਾਲੇ ਹੋਵਣ। ਇਸੇ ਅਰਦਾਸ ਬੇਨਤੀ ਦੇ ਨਾਲ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।